ਆਲਸੀ ਤੇ ਦਲਿੱਦਰੀ ਹੋ ਕੇ ਅਸੀਂ ਪ੍ਰਭੂ ਵਿੱਚ ਨਹੀਂ ਬਣੇ ਰਹਿ ਸਕਦੇ। ਪ੍ਰਭੂ ਵਿੱਚ ਬਣੇ ਰਹਿਣ ਦੇ ਲਈ ਸਾਨੂੰ ਉੱਦਮ ਦੀ ਜ਼ਰੂਰਤ ਆ, ਸਾਨੂੰ ਐਕਟਿਵ ਹੋਣ ਦੀ ਜ਼ਰੂਰਤ ਆ, ਸਾਨੂੰ ਹਰ ਤਰ੍ਹਾਂ ਦੀ ਨੇਸ਼ਤੀ ਨੂੰ, ਦਲਿੱਦਰ ਨੂੰ ਦੂਰ ਕਰਨ ਦੀ ਜ਼ਰੂਰਤ ਆ। ਔਰ ਵਚਨ 'ਚ ਲਿਖਿਆ ਆ, ਪਰਮੇਸ਼ਵਰ ਨੂੰ ਆਲਸੀ ਤੇ ਦਲਿੱਦਰੀ ਪਸੰਦ ਨਹੀਂ ਆ। ਵਚਨ 'ਚ ਲਿਖਿਆ ਹੈ, ਆਲਸੀ, ਕੀੜੀ ਦੇ ਕੋਲ ਜਾ ਤੇ ਉਹਦੇ ਤੋਂ ਸਿੱਖ। ਇੱਕ ਆਲਸੀ ਦੇ ਨਾਲੋਂ ਪ੍ਰਭੂ ਨੇ ਕੀੜੀ ਨੂੰ ਵੀ ਮਹਿਮਾ ਦੇ ਦਿੱਤੀ। ਕਹਿੰਦਾ, ਆਲਸੀ, ਤੂੰ ਕੀੜੀ ਦੇ ਕੋਲੇ ਜਾ ਤੇ ਉਹਦੇ ਕੋਲੋਂ ਜਾ ਕੇ ਸਿੱਖ। ਕੀ ਸਿੱਖਣ ਦੇ ਲਈ ਕਿਹਾ? ਕਹਿੰਦਾ, ਉਹ ਆਪਣਾ ਅੰਨ ਸਿਆਲਾਂ ਦੇ ਲਈ ਇਕੱਠਿਆਂ ਕਰਦੀ ਆ। ਤੇ ਆਲਸੀ ਕੀ ਕਰਦਾ ਆ? ਉਹ ਵਾਢੀ ਦੇ ਦਿਨਾਂ ਵਿੱਚ ਸੁੱਤਾ ਰਹਿੰਦਾ ਆ ਤੇ ਜਦੋਂ ਸੀਜ਼ਨ ਲੰਘ ਜਾਂਦਾ ਆ, ਉਦੋਂ ਫਿਰ ਉਹ ਮੰਗਣ ਤੁਰ ਪੈਂਦਾ ਆ, ਕਿਉਂਕਿ ਉਹਨੇ ਕੁਝ ਜੋੜਿਆ ਨਹੀਂ, ਉਹਨੇ ਵਾਢੀ ਨਹੀਂ ਕੀਤੀ, ਉਹਨੇ ਸਟੋਰ ਨਹੀਂ ਕੀਤਾ ਕੁਝ। ਇਦਾਂ ਹੀ ਬਹੁਤ ਸਾਰੇ ਲੋਕ ਆਤਮਿਕ ਰੀਤੀ ਦੇ ਨਾਲ ਦਲਿੱਦਰੀ ਆ। ਉਹ ਪਰਮੇਸ਼ਵਰ ਦੇ ਘਰ ਵਿੱਚ ਨਹੀਂ ਆਉਂਦੇ, ਪਰਮੇਸ਼ਵਰ ਦੇ ਹੁਕਮਾਂ ਨੂੰ ਨਹੀਂ ਮੰਨਦੇ, ਅਣਆਗਿਆਕਾਰੀ ਕਰਦੇ ਆ। ਔਰ ਜਦੋਂ ਫਿਰ ਉਹਨਾਂ ਦੇ ਜੀਵਨ ਦੇ ਵਿੱਚ ਜ਼ਰੂਰਤ ਪੈਂਦੀ ਆ ਕਿ ਪ੍ਰਭੂ ਜੀ ਕੰਮ ਕਰਨ, ਉਸ ਵੇਲੇ ਉਹਨਾਂ ਨੂੰ ਸਮਝ ਨਹੀਂ ਆਉਂਦੀ ਕਿ ਹੁਣ ਅਸੀਂ ਕੀ ਕਰੀਏ, ਕਿਉਂ ਨਹੀਂ ਸਾਡੇ ਜੀਵਨ 'ਚ ਕੰਮ ਹੋ ਰਿਹਾ।